ਪਤਾ ਹੀ ਨਹੀਂ ਆ ਚੱਕ ਬੱਠਲ ਬਾਈ ਉੱਥੇ ਰੱਖ ਦੇ। ਜਿਹੜਾ ਆਪਦੇ ਆਪ ਚੱਕ ਕੇ ਰੱਖਦਾ ਉਹ ਸੈਮੀ ਸਕਿਲਡ ਆ ਜਾਂਦਾ, ਉਹਦਾ ਉਦੋਂ ਵੱਧ ਹੈ। ਜਿਹੜਾ ਆਪਦੇ ਆਪ ਚੱਕ ਕੇ ਪਲਾਸਟਰ ਵੀ ਕਰ ਦਿੰਦਾ ਉਹ ਸਕਿਲਡ ਆ ਜਾਂਦਾ। ਮਤਲਬ ਅੱਜ ਘੱਟੋ ਘੱਟ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਰੁਪਏ ਡੇਲੀ ਕਾਨੂੰਨ ਮੁਤਾਬਕ ਆਪਣਾ ਬਣਦਾ, ਜਿਹੜਾ ਸਰਕਾਰ ਨੇ ਪਾਸ ਕਰਿਆ ਉੱਨੀ ਸੌ ਅਠਤਾਲੀ ਚ। ਪਰ ਹਾਲਾਤ ਆਪਾਂ ਲੜਨ ਨਹੀਂ ਜਾਣਦੇ, ਆਪਾਂ ਬੋਲਣ ਨਹੀਂ ਜਾਣਦੇ, ਇਕੱਠੇ ਹੋਣ ਨਹੀਂ ਜਾਣਦੇ। ਇਹੀ ਕਾਰਨ ਆਪਣੇ ਸ਼ੋਸ਼ਣ ਦਾ ਬਣ ਗਿਆ। ਆਪਾਂ ਨੂੰ ਕੁਝ ਵੀ ਫ੍ਰੀ ਕਰਨ ਦੀ ਲੈਣ ਦੀ ਲੋੜ ਨਹੀਂ। ਸਾਨੂੰ ਸਮੇਂ ਦੇ ਹਾਣੀ ਕਰੇ ਸਰਕਾਰ, ਸਾਨੂੰ ਰੁਜ਼ਗਾਰ ਦੇਵੇ, ਸਾਡੇ ਬੱਚੇ ਨੂੰ ਪੜ੍ਹਾਈ ਦੇਵੇ, ਦਵਾਈ ਤੇ ਪੜ੍ਹਾਈ ਬਿਲਕੁਲ ਫ੍ਰੀ ਹੋਵੇ ਤੇ ਸਾਨੂੰ ਸਮੇਂ ਦਾ ਹਾਣੀ ਬਣਾਇਆ ਜਾਵੇ। ਸਾਨੂੰ ਕਿਸੇ ਆਟਾ ਦਾਲ ਸਕੀਮ ਦੀ ਲੋੜ ਨਹੀਂ, ਸਾਨੂੰ ਕਿਸੇ ਸਕੀਮ ਦੀ ਲੋੜ ਨਹੀਂ। ਸਾਡੇ ਬੱਚਿਆਂ ਨੂੰ ਰੁਜ਼ਗਾਰ, ਸਾਨੂੰ ਰੁਜ਼ਗਾਰ ਚਾਹੀਦਾ। ਨਰੇਗਾ ਐਕਟ ਇੱਕ ਐਸਾ ਐਕਟ ਬਣਿਆ ਦੋ ਹਜ਼ਾਰ ਪੰਜ ਦੇ ਵਿੱਚ, ਜਿਹਦੇ ਵਿੱਚ ਤੁਹਾਡੇ ਹੱਥਾਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ ਹੈ। ਉਹਨੂੰ ਮਜ਼ਬੂਤ ਕਰਨ ਦੀ ਲੋੜ ਆ। ਉੱਥੇ ਹਰ ਇੱਕ ਪਰਿਵਾਰ ਦੇ ਮੈਂਬਰ ਨੂੰ ਕੰਮ ਦੀ ਗਾਰੰਟੀ ਤੇ ਇੱਕ ਹਜ਼ਾਰ ਰੁਪਈਆ ਘੱਟੋ ਘੱਟ ਉਹਦੀ ਦਿਹਾੜੀ।
ਉਹ ਵੀ ਆਪਣਾ ਸਨਮਾਨ ਲੈ ਜਾਣ ਜੀ। ਭਾਈ ਭਗਵਾਨ ਸਿੰਘ ਜੀ ਸਮੋਰਾ, ਇਹਨਾਂ ਸੱਜਣਾ ਦਾ ਧੰਨਵਾਦ।